ਐਵੇਂ ਬਿਨ ਰੁੱਤਾਂ ਨਾ ਖਿੜ ਫੁੱਲਾਂ, ਰਾਸ ਨਹੀਂ ਆਉਣੇ ਖੇੜੇ। ਸੱਜਣਾ ਰਾਤੀਂ ਸੇਜ ਹੰਢਾਉਣਾ ਜਾਂ ਸ਼ਿੰਗਾਰੇ ਵਿਹੜੇ। ਸ਼ਾਨ ਸੁਹੱਪਣ ਭੌਰੇ ਮਾਨਣ, ਜੋਬਨ ਦੇ ਵਣਜਾਰੇ। ਨਿਰਮਲ ਨੈਣਾਂ ਨੂੰ ਰਸ ਕਰਦੇ, ਖੀਵੇ ਮਸਤ ਚੁਗਾਣੇ।
ਛੱਡ ਰੌਣਕਾਂ ਜਾਣਾ ਸੁੰਞਾ ਕਰਕੇ ਵਿਹੜੇ ਨੂੰ, ਰੀਝਾਂ ਨਾਲ ਹੰਢਾਇਆ ਹੱਸਦੇ ਵਸਦੇ ਖੇੜੇ ਨੂੰ।
ਓ ਮੁੜ ਮੁੜ ਆਉਣਾ ਰੁੱਤ ਬਸੰਤਾਂ, ਪਰ ਤੂੰ ਆਉਣਾ ਨਹੀਂ। ਇਹ ਸੰਜੋਗੀ ਮੇਲਾ ਬੰਦਿਆ ਮੁੜ ਕੇ ਆਉਣਾ ਨਹੀਂ।
ਛੱਡ ਰੌਣਕਾਂ ਜਾਣਾ ਸੁੰਞਾ ਕਰਕੇ ਵਿਹੜੇ ਨੂੰ, ਰੀਝਾਂ ਨਾਲ ਹੰਢਾਇਆ ਹੱਸਦੇ ਵਸਦੇ ਖੇੜੇ ਨੂੰ।
ਓ ਮੁੜ ਮੁੜ ਆਉਣਾ ਰੁੱਤ ਬਸੰਤਾਂ, ਪਰ ਤੂੰ ਆਉਣਾ ਨਹੀਂ। ਇਹ ਸੰਜੋਗੀ ਮੇਲਾ ਬੰਦਿਆ ਮੁੜ ਕੇ ਆਉਣਾ ਨਹੀਂ।
ਭੀੜਾਂ ਬਣੀਆਂ ਇਸ ਮੇਲੇ ਵਿੱਚ ਖੁੰਝ ਨਾ ਜਾਵੀਂ ਤੂੰ, ਘਾਤ ਲੁਟੇਰਿਆਂ ਲਾ ਲਈ ਆਪਣਾ ਆਪ ਬਚਾਵੀਂ ਤੂੰ।
ਓ ਮੋਹ ਮਾਇਆ ਦੇ ਜਾਲ 'ਚ ਫਸ ਕੇ ਬਚ ਪਾਉਣਾ ਨਹੀਂ। ਇਹ ਸੰਜੋਗੀ ਮੇਲਾ ਬੰਦਿਆ ਮੁੜ ਕੇ ਆਉਣਾ ਨਹੀਂ।
ਓ ਜਿੰਦੇ ਤੂੰ ਅਨਮੋਲ ਬਣੀ, ਨਾਲ ਕੌਡੀਆਂ ਤੁੱਲੀਂ ਨਾ। ਜਿੰਦੇ ਤੂੰ ਅਨਮੋਲ ਬਣੀ, ਨਾਲ ਕੌਡੀਆਂ ਤੁੱਲੀਂ ਨਾ। ਲੋਭ ਲਾਲਚਾਂ ਵਾਲੀ ਵਿੱਚ ਤੂੰ ਖਾਕ ਚ ਰੁੱਲੀਂ ਨਾ।
ਘੱਟੇ ਦੇ ਵਿੱਚ ਰੁਲ ਕੇ ਠੀਕ ਤੂੰ ਮੁੱਲ ਪਵਾਉਣਾ ਨਹੀਂ। ਇਹ ਸੰਜੋਗੀ ਮੇਲਾ ਬੰਦਿਆ ਮੁੜ ਕੇ ਆਉਣਾ ਨਹੀਂ।
ਘੇਰ ਦਲਾਲਾਂ ਬੋਲੀ ਲਾਉਣੀ ਵਿਕ ਤੂੰ ਜਾਵੀਂ ਨਾ। ਇਹ ਗੰਦਲਾਂ ਵਿਸ ਭਰੀਆਂ ਖੰਡ ਭੁਲੇਖੇ ਖਾਵੀਂ ਨਾ।
ਭਰਮ ਭੁਲੇਖਿਆਂ ਖਾਧੀ ਜ਼ਹਿਰ ਨੂੰ ਚੱਟ ਪਚਾਉਣਾ ਨਹੀਂ। ਇਹ ਸੰਜੋਗੀ ਮੇਲਾ ਬੰਦਿਆ ਮੁੜ ਕੇ ਆਉਣਾ ਨਹੀਂ।
ਵਾਂਗ ਜੁਆਰੀਆਂ ਹੱਥ ਝਾੜ ਕੇ ਤੁਰ ਕੇ ਤੁਰ ਕੇ ਤੁਰ ਜਾਈਂ ਨਾ। ਇਹ ਜੱਗ ਮੇਲੇ ਵਿੱਚੋਂ ਖਾਲੀ ਹੱਥੀਂ ਮੁੜ ਜਾਈਂ ਨਾ।
ਕਰ ਲੈ ਵਣਜ ਵਪਾਰ ਚਾਹੇ ਜੇ ਵਕਤ ਖਜਾਉਣਾ ਨਹੀਂ। ਇਹ ਸੰਜੋਗੀ ਮੇਲਾ ਬੰਦਿਆ ਮੁੜ ਕੇ ਆਉਣਾ ਨਹੀਂ।
ਵਾਂਗ ਜੁਆਰੀਆਂ ਹੱਥ ਝਾੜ ਕੇ ਲੁੱਟ ਕੇ ਤੁਰ ਜਾਈਂ ਨਾ। ਇਹ ਜੱਗ ਮੇਲੇ ਵਿੱਚੋਂ ਖਾਲੀ ਹੱਥੀਂ ਮੁੜ ਜਾਈਂ ਨਾ।
ਕਰ ਲੈ ਵਣਜ ਵਪਾਰ ਚਾਹੇ ਜੇ ਵਕਤ ਖਜਾਉਣਾ ਨਹੀਂ। ਇਹ ਸੰਜੋਗੀ ਮੇਲਾ ਬੰਦਿਆ ਮੁੜ ਕੇ ਆਉਣਾ ਨਹੀਂ।
ਸਾਹਾਂ ਦੀ ਪੂੰਜੀ ਲੈ ਪਹੁੰਚਾ ਵਣਜ ਵਪਾਰੀ ਤੂੰ, ਹੀਰਾ ਲਾਲ ਖਰੀਦਿਆ ਨਾ ਬਣ ਸਾਫ਼ ਵਿਹਾਰੀ ਤੂੰ।
ਹੀਰਾ ਲਾਲ ਗਵਾਚਿਆ ਭਾਲਿਆ ਫੇਰ ਤੇ ਆਉਣਾ ਨਹੀਂ। ਇਹ ਸੰਜੋਗੀ ਮੇਲਾ ਬੰਦਿਆ ਮੁੜ ਕੇ ਆਉਣਾ ਨਹੀਂ।
ਔਦ ਪੁਗਣ ਤੇ ਮੁੜਨਾ ਫਿਰਨਾ ਬੈਠੇ ਰਹਿਣਾ ਜੇ। ਔਦ ਪੁਗਣ ਤੇ ਮੁੜਨਾ ਫਿਰਨਾ ਬੈਠੇ ਰਹਿਣਾ ਜੇ। ਇਸ ਮੇਲੇ ਚੋਂ ਨਿਰਮਲ ਚਾਹੁੰਦਾ ਲਾਹਾ ਲੈਣਾ ਜੇ।
ਸਿੱਧੂ ਪ੍ਰਗਟ ਰਿਆੜ ਨੇ ਤੇਰਾ ਸਾਥ ਨਿਭਾਉਣਾ ਨਹੀਂ। ਇਹ ਸੰਜੋਗੀ ਮੇਲਾ ਬੰਦਿਆ ਮੁੜ ਕੇ ਆਉਣਾ।